ਨਰਿੰਦਰਦੀਪ ਦਾ ਕਤਲ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਹੈ, ਇਨਸਾਫ ਨਹੀਂ ਮਿਲਦਾ। ਅੱਜ ਉਹਦੇ ਇਨਸਾਫ ਦੇ ਲਈ ਆ ਗੋਨਿਆਣੇ ਦੇ ਬੱਚੇ ਸਿਰਾਂ ਤੇ ਕਾਲੇ ਪਟਕੇ ਬੰਨ੍ਹ ਕੇ ਇਸ ਮੈਦਾਨ ਦੇ ਵਿੱਚ ਕੁੱਦੇ ਆ। ਤੇ ਉੱਥੋਂ ਵੱਡੀ ਗੱਲ ਇਹ ਹੈ ਕਿ ਇਸ ਮਾਮਲੇ ਨੂੰ ਲਗਾਤਾਰ ਕੌਣ ਉਠਾ ਰਿਹਾ? ਇਸ ਮਾਮਲੇ ਨੂੰ ਲਗਾਤਾਰ ਉਠਾ ਰਹੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰਦੀਆਂ। ਤਾਂ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਾਂ ਉਸ ਤੋਂ ਪਹਿਲਾਂ ਵੀ ਇਹਨਾਂ ਜਥੇਬੰਦੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਵਾਰ-ਵਾਰ ਇਹ ਕਿਹਾ ਜਾਂਦਾ ਹੈ ਇਹ ਕਿਹੜੇ ਕਿਸਾਨ ਨੇ, ਇਹ ਕਿਹੜੀ ਖੇਤੀ ਕਰਦੇ ਨੇ, ਇਹ ਕੀ ਨੇ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਬਦ ਇਹਨਾਂ ਚੀਜ਼ਾਂ ਨੂੰ ਵੇਖ ਕੇ ਬਾਹਰ ਆਉਂਦੇ ਨੇ? ਕੀ ਉਹਨਾਂ ਦੇ ਮਨ ਅੰਦਰਲਾ ਡਰ ਇਹ ਚੀਜ਼ ਨੂੰ ਦੇਖ ਕੇ ਬਾਹਰ ਆਉਂਦਾ? ਕਿਉਂਕਿ ਜਿਹੜਾ ਇਹ ਮਾਮਲਾ ਇਹ ਤਾਂ ਖੇਤੀ ਨਾਲ ਜੁੜਿਆ ਨਹੀਂ, ਇਹ ਤਾਂ ਕਿਸਾਨੀ ਨਾਲ ਜੁੜਿਆ ਨਹੀਂ, ਇਹ ਤਾਂ ਜ਼ਬਰ ਨਾਲ ਜੁੜਿਆ ਹੋਇਆ, ਇਹ ਤਾਂ ਪੁਲਿਸੀਆ ਤਸ਼ੱਦਦ ਨਾਲ ਜੁੜਿਆ ਹੋਇਆ। ਸੋ ਇਹਦੇ ਵਿੱਚ ਵੀ ਉਹ ਧਿਰਾਂ ਮੁੱਖ ਭੂਮਿਕਾ ਨਿਭਾ ਰਹੀਆਂ, ਚਾਹੇ ਗੋਨਿਆਣੇ ਇਕੱਠ ਰੱਖਿਆ ਹੋਵੇ, ਚਾਹੇ ਬਠਿੰਡੇ ਇਕੱਠ ਰੱਖਿਆ ਹੋਵੇ, ਚਾਹੇ ਲੁਧਿਆਣੇ ਇਕੱਠ ਰੱਖਿਆ ਹੋਵੇ ਤੇ ਜਾਂ ਅੱਜ ਫਿਰ ਗੋਨਿਆਣੇ ਇਕੱਠ ਰੱਖਿਆ ਹੋਵੇ। ਇਹਦੇ 'ਚ ਵੱਡੀ ਗਿਣਤੀ ਸ਼ਮੂਲੀਅਤ ਉਹਨਾਂ ਝੰਡਿਆਂ ਦੀ ਹੈ ਜਿਹੜੇ ਝੰਡਿਆਂ ਨੂੰ ਮੁੱਖ ਮੰਤਰੀ ਸਾਹਿਬ ਵਾਰ-ਵਾਰ ਟਾਰਗੇਟ ਕਰਦੇ ਆ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਪੰਜਾਬ 'ਚ ਵਿਰੋਧੀ ਧਿਰਾਂ ਕਮਜ਼ੋਰ ਹੈ, ਜਦੋਂ ਵਿਰੋਧ ਦੀ ਆਵਾਜ਼ ਸਿਰਫ ਇਹ ਲੋਕ ਬਣਦੇ ਆ, ਕਿਸੇ ਤੇ ਜ਼ਬਰ ਹੋ ਜੇ, ਕਿਸੇ ਤੇ ਪਰਚਾ ਹੋ ਜੇ, ਕਿਸੇ ਨਾਲ ਧੱਕਾ ਹੋ ਜੇ, ਉਦੋਂ ਬੰਦੇ ਦੀ ਕੀ ਗੁਹਾਰ ਹੁੰਦੀ ਹੈ ਕਿ ਕਿਸਾਨ ਜਥੇਬੰਦੀਆਂ ਕਿੱਥੇ ਹੈ, ਉਹ ਕਿਉਂ ਨਹੀਂ ਬੋਲਦੀਆਂ? ਕਿਉਂਕਿ ਲੋਕਾਂ ਨੂੰ ਆਸ ਇੱਧਰੋਂ ਵੱਜ ਚੁੱਕੀ ਹੈ। ਤਾਂ ਮੁੱਖ ਮੰਤਰੀ ਸਾਹਿਬ ਦਾ ਵਾਰ-ਵਾਰ ਇਹਨਾਂ ਨੂੰ ਟਾਰਗੇਟ ਕਰਨਾ, ਉੱਥੋਂ ਇਹ ਜਾਪਦਾ ਹੈ ਕਿ ਇਕੱਲਾ ਉਹਨਾਂ ਦਾ ਦੁੱਖ ਕਿਸਾਨੀ ਮੰਗਾਂ ਤੱਕ ਨਹੀਂ, ਉਹਨਾਂ ਦਾ ਦੁੱਖ ਇਹ ਵੀ ਹੈ ਕਿ ਜਦ ਉਹਨਾਂ ਦੀ ਪੁਲਿਸ ਕੋਈ ਬੰਦਾ ਮਾਰ ਦੇਵੇ ਤਾਂ ਉਦੋਂ ਕੋਈ ਬੋਲਦਾ ਤਾਂ ਉਹ ਬੋਲਦੇ ਆ ਇਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਪੁਲਿਸੀਆ ਜ਼ਬਰ ਕਿਵੇਂ ਹੁੰਦਾ। ਜਦੋਂ ਉਹਨਾਂ ਦੇ ਪੁਲਿਸ ਕੋਈ ਫੇਕ ਐਨਕਾਊਂਟਰ ਕਰ ਦੇਵੇ ਉਦੋਂ ਬੋਲਦੇ ਆ ਇਹ ਲੋਕ, ਉਹਨਾਂ ਨੂੰ ਇਹ ਵੀ ਪਤਾ ਹੈ। ਸੋ ਇਸੇ ਸਾਰੇ ਜ਼ਬਰ, ਇਸੇ ਸਾਰੇ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉੱਠਦੀ ਹੈ ਉਹ ਇਹਨਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਜਨਤਕ ਜਥੇਬੰਦੀਆਂ ਦੀ ਉੱਠਦੀ ਹੈ। ਤੇ ਮੁੱਖ ਮੰਤਰੀ ਸਾਹਿਬ ਕਿਉਂਕਿ ਸਟੇਟ ਦੇ ਹੋਮ ਮਿਨਿਸਟਰ ਵੀ ਨੇ ਤੇ ਉਹ ਉਹਨਾਂ ਨੀਤੀਆਂ ਨੂੰ ਵੀ ਚਾਹੁੰਦੇ ਨੇ ਜੋ ਜੋ ਚਾਹੁੰਦੇ ਨੇ ਉਹ ਲਾਗੂ ਹੋ ਜਾਵੇ, ਤਾਂ ਕਿਤੇ ਨਾ ਕਿਤੇ ਜਿੱਥੇ ਵਿਰੋਧੀ ਧਿਰ ਨੇ ਅੜਿੱਕਾ ਬਣਨਾ ਹੁੰਦਾ ਉੱਥੇ ਅੜਿੱਕਾ ਬਣ ਰਹੀਆਂ ਇਹ ਧਿਰਾਂ। ਹੁਣ ਆਹ ਧਿਰਾਂ ਦਾ ਨਰਿੰਦਰਦੀਪ ਦੇ ਪਰਿਵਾਰ ਨਾਲ ਨਾ ਕੋਈ ਰਿਸ਼ਤੇਦਾਰੀ ਹੈ, ਨਾ ਕੋਈ ਲਿਹਾਜ਼ ਹੈ, ਨਾ ਕੋਈ ਇਹਨਾਂ ਨਾਲ ਸਾਕ ਸੰਬੰਧੀ ਹੈ। ਇਹਨਾਂ ਦਾ ਮਕਸਦ ਤਾਂ ਸਿਰਫ ਇਹੀ ਹੈ ਕਿ ਜ਼ਬਰ ਹੋਇਆ ਤਾਂ ਅਸੀਂ ਜ਼ਬਰ ਖਿਲਾਫ ਬੋਲਣਾ ਹੈ। ਤਾਂ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਫੇਰ ਜਦੋਂ ਹਰ ਬੰਦੇ ਤੇ ਕੋਈ ਘਟਨਾ ਵਾਪਰਦੀ ਹੈ, ਜਿਹੜੀ ਧਿਰ ਉੱਥੇ ਆ ਕੇ ਖੜਦੀ ਹੈ, ਸਰਕਾਰ ਖਿਲਾਫ ਬੋਲਦੀ ਹੈ, ਤਾਂ ਸਰਕਾਰ ਨੂੰ ਤਕਲੀਫ ਹੋਣੀ ਤਾਂ ਲਾਜ਼ਮੀ ਹੈ। ਸੋ ਸਰਕਾਰ ਕਿਸਾਨ ਜਥੇਬੰਦੀਆਂ ਨੂੰ ਜਿਸ ਤਰੀਕੇ ਨਾਲ ਟਾਰਗੇਟ ਕਰ ਰਹੀ ਹੈ ਉਹਦੀ ਵਜ੍ਹਾ ਇਹ ਹੈ ਨਾ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਲਈ ਦਿੱਤੇ ਜਾ ਰਹੇ ਧਰਨੇ। ਕਿਸਾਨ ਕਿਸਾਨੀ ਦੀਆਂ ਮੰਗਾਂ ਲਈ ਬਥੇਰੇ ਧਰਨੇ ਦਿੰਦੇ ਨੇ, ਉਹ ਧਰਨਿਆਂ 'ਚ ਮੰਗਾਂ ਮਨਵਾ ਵੀ ਲੈਂਦੇ ਨੇ, ਪਰ ਇਹ ਤਾਂ ਨਹੀਂ ਕਿ ਸਰਕਾਰ ਸਿਸਟਮ ਪ੍ਰਬੰਧ ਨੂੰ ਇਹ ਲੋਕ ਤਾਂ ਚੁੱਭਦੇ ਹੋਣ ਕਿਉਂਕਿ ਇਹ ਉਹ ਮੰਗਾਂ ਵੀ ਮਨਵਾਉਣ ਨੂੰ ਚਾਹੁੰਦੇ ਨੇ ਜਿਨ੍ਹਾਂ ਰਾਹੀਂ ਸਰਕਾਰ ਰਾਜ ਕਰਨਾ ਚਾਹੁੰਦੀ ਹੈ। ਜਿਹੜੀ ਪੁਲਿਸ ਇਹਨਾਂ ਦੀ ਜ਼ਬਰ ਢਾਉਂਦੀ ਹੈ, ਕਦੇ ਕਿਸੇ ਦਾ ਪੁੱਤ ਮਾਰ ਦਿੰਦੀ ਹੈ, ਕਦੇ ਕਿਸੇ ਦਾ ਪੁੱਤ ਐਨਕਾਊਂਟਰ 'ਚ ਮਾਰ ਦਿੰਦੀ ਹੈ, ਕਦੇ ਆਪਦੀ ਕਸਟਡੀ 'ਚ ਮਾਰ ਦਿੰਦੀ ਹੈ, ਇਹ ਲੋਕ ਫਿਰ ਬਾਹਰ ਆਉਂਦੇ ਨੇ, ਸੜਕਾਂ ਤੇ ਆਉਂਦੇ ਨੇ, ਸਵਾਲ ਕਰਦੇ ਨੇ। ਪੰਜਾਬ 'ਚ ਕਿਤੇ ਵੀ ਜ਼ਬਰ ਹੋ ਜਾਵੇ, ਕਿਸੇ ਵੀ ਧੱਕਾ ਹੋ ਜਾਵੇ, ਬੋਲਦਾ ਕੌਣ ਹੈ? ਵਿਰੋਧੀ ਧਿਰਾਂ ਕਮਜ਼ੋਰ ਹੈ, ਉਦੋਂ ਬੋਲਦੇ ਆ ਇਹ ਲੋਕ। ਤਾਂ ਕੀ ਇਹੀ ਤਕਲੀਫ ਦੀ ਵਜ੍ਹਾ ਕਿ ਵਾਰ-ਵਾਰ ਟਾਰਗੇਟ ਕਰਨ ਦੀ ਵਜ੍ਹਾ ਵੀ ਇਹੀ ਹੈ? ਅੱਜ ਨਰਿੰਦਰਦੀਪ ਦੇ ਪਰਿਵਾਰ ਦੀ ਆਸ ਕਿਹਨਾਂ ਤੇ ਹੈ? ਇਹਨਾਂ ਹੀ ਜਥੇਬੰਦੀਆਂ ਤੇ। ਇਹੀ ਜਥੇਬੰਦੀਆਂ ਅੱਗੇ ਹੋ ਕੇ ਲੜਾਈ ਲੜ ਰਹੀਆਂ, ਇਹੀ ਜਥੇਬੰਦੀਆਂ ਸਰਕਾਰ ਦੀ ਅੱਖ ਦਾ ਤਿਣ ਬਣੀਆਂ। ਸੋ ਇਸੇ ਕਰਕੇ ਸਾਰਾ ਕੁਝ ਜਿਹੜਾ ਵਰਤਾਰਾ ਜੋ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ, ਕਿਤੇ ਇਹਨਾਂ ਚੀਜ਼ਾਂ ਕਰਕੇ ਤਾਂ ਨਹੀਂ ਨਿਕਲ ਰਿਹਾ? ਕਿਤੇ ਉਹ ਚਾਹੁੰਦੇ ਆ ਕਿ ਅਸੀਂ ਜੋ ਮਰਜ਼ੀ ਕਰੀਏ, ਜਿਹਨੂੰ ਮਰਜ਼ੀ ਪਰਚਾ ਕਰ ਦਈਏ, ਜਿਹਨੂੰ ਮਰਜ਼ੀ ਦਬਾ ਲਈਏ ਤੇ ਕੋਈ ਬੋਲੇ ਨਾ। ਤੇ ਜਿਵੇਂ ਮਾਲਵਿੰਦਰ ਸਿੰਘ ਮਾਲੀ ਇੱਕ ਸ਼ੇਅਰ ਬੋਲਦੇ ਹੁੰਦੇ ਆ ਕਿ ਉਹ ਚਾਹੁੰਦੇ ਨੇ ਕਿ ਕੋਈ ਵੀ ਫੁੱਲ ਨਾ ਖਿੜੇ, ਤੇ ਜੇਕਰ ਖਿੜੇ ਤਾਂ ਸਾਡੀ ਕੰਸ ਦਾ ਸ਼ਿੰਗਾਰ ਹੋਵੇ, ਇਸ ਤਰੀਕੇ ਨਾਲ ਸ਼ੇਅਰ ਹੈ। ਤੇ ਕੀ ਉਹ ਇਹੀ ਚਾਹੁੰਦੇ ਨੇ? ਸੋ ਇਸੇ ਕਰਕੇ ਜੋ ਕਿਸਾਨ ਜਥੇਬੰਦੀਆਂ ਪ੍ਰਤੀ ਬਿਆਨ ਹੈ, ਉਹ ਲੱਗਦਾ ਇਹਨਾਂ ਚੀਜ਼ਾਂ ਚੋਂ ਨਿਕਲਿਆ ਹੋਇਆ। ਨਰਿੰਦਰਦੀਪ ਦਾ ਕਤਲ ਪੁਲਿਸ ਕਸਟਡੀ ਦੇ ਵਿੱਚ ਹੁੰਦਾ ਹੈ, ਇਨਸਾਫ ਨਹੀਂ ਮਿਲਦਾ। ਅੱਜ ਉਹਦੇ ਇਨਸਾਫ ਦੇ ਲਈ ਆ ਗੋਨਿਆਣੇ ਦੇ ਬੱਚੇ ਸਿਰਾਂ ਤੇ ਕਾਲੇ ਪਟਕੇ ਬੰਨ੍ਹ ਕੇ ਇਸ ਮੈਦਾਨ ਦੇ ਵਿੱਚ ਕੁੱਦੇ ਆ। ਤੇ ਉੱਥੋਂ ਵੱਡੀ ਗੱਲ ਇਹ ਹੈ ਕਿ ਇਸ ਮਾਮਲੇ ਨੂੰ ਲਗਾਤਾਰ ਕੌਣ ਉਠਾ ਰਿਹਾ? ਇਸ ਮਾਮਲੇ ਨੂੰ ਲਗਾਤਾਰ ਉਠਾ ਰਹੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰਦੀਆਂ। ਤਾਂ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਬੀਤੇ ਕੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਾਂ ਉਸ ਤੋਂ ਪਹਿਲਾਂ ਵੀ ਇਹਨਾਂ ਜਥੇਬੰਦੀਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਵਾਰ-ਵਾਰ ਇਹ ਕਿਹਾ ਜਾਂਦਾ ਹੈ ਇਹ ਕਿਹੜੇ ਕਿਸਾਨ ਨੇ, ਇਹ ਕਿਹੜੀ ਖੇਤੀ ਕਰਦੇ ਨੇ, ਇਹ ਕੀ ਨੇ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸ਼ਬਦ ਇਹਨਾਂ ਚੀਜ਼ਾਂ ਨੂੰ ਵੇਖ ਕੇ ਬਾਹਰ ਆਉਂਦੇ ਨੇ? ਕੀ ਉਹਨਾਂ ਦੇ ਮਨ ਅੰਦਰਲਾ ਡਰ ਇਹ ਚੀਜ਼ ਨੂੰ ਦੇਖ ਕੇ ਬਾਹਰ ਆਉਂਦਾ? ਕਿਉਂਕਿ ਜਿਹੜਾ ਇਹ ਮਾਮਲਾ ਇਹ ਤਾਂ ਖੇਤੀ ਨਾਲ ਜੁੜਿਆ ਨਹੀਂ, ਇਹ ਤਾਂ ਕਿਸਾਨੀ ਨਾਲ ਜੁੜਿਆ ਨਹੀਂ, ਇਹ ਤਾਂ ਜ਼ਬਰ ਨਾਲ ਜੁੜਿਆ ਹੋਇਆ, ਇਹ ਤਾਂ ਪੁਲਿਸੀਆ ਤਸ਼ੱਦਦ ਨਾਲ ਜੁੜਿਆ ਹੋਇਆ। ਸੋ ਇਹਦੇ ਵਿੱਚ ਵੀ ਉਹ ਧਿਰਾਂ ਮੁੱਖ ਭੂਮਿਕਾ ਨਿਭਾ ਰਹੀਆਂ, ਚਾਹੇ ਗੋਨਿਆਣੇ ਇਕੱਠ ਰੱਖਿਆ ਹੋਵੇ, ਚਾਹੇ ਬਠਿੰਡੇ ਇਕੱਠ ਰੱਖਿਆ ਹੋਵੇ, ਚਾਹੇ ਲੁਧਿਆਣੇ ਇਕੱਠ ਰੱਖਿਆ ਹੋਵੇ ਤੇ ਜਾਂ ਅੱਜ ਫਿਰ ਗੋਨਿਆਣੇ ਇਕੱਠ ਰੱਖਿਆ ਹੋਵੇ। ਇਹਦੇ 'ਚ ਵੱਡੀ ਗਿਣਤੀ ਸ਼ਮੂਲੀਅਤ ਉਹਨਾਂ ਝੰਡਿਆਂ ਦੀ ਹੈ ਜਿਹੜੇ ਝੰਡਿਆਂ ਨੂੰ ਮੁੱਖ ਮੰਤਰੀ ਸਾਹਿਬ ਵਾਰ-ਵਾਰ ਟਾਰਗੇਟ ਕਰਦੇ ਆ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਪੰਜਾਬ 'ਚ ਵਿਰੋਧੀ ਧਿਰਾਂ ਕਮਜ਼ੋਰ ਹੈ, ਜਦੋਂ ਵਿਰੋਧ ਦੀ ਆਵਾਜ਼ ਸਿਰਫ ਇਹ ਲੋਕ ਬਣਦੇ ਆ, ਕਿਸੇ ਤੇ ਜ਼ਬਰ ਹੋ ਜੇ, ਕਿਸੇ ਤੇ ਪਰਚਾ ਹੋ ਜੇ, ਕਿਸੇ ਨਾਲ ਧੱਕਾ ਹੋ ਜੇ, ਉਦੋਂ ਬੰਦੇ ਦੀ ਕੀ ਗੁਹਾਰ ਹੁੰਦੀ ਹੈ ਕਿ ਕਿਸਾਨ ਜਥੇਬੰਦੀਆਂ ਕਿੱਥੇ ਹੈ, ਉਹ ਕਿਉਂ ਨਹੀਂ ਬੋਲਦੀਆਂ? ਕਿਉਂਕਿ ਲੋਕਾਂ ਨੂੰ ਆਸ ਇੱਧਰੋਂ ਵੱਜ ਚੁੱਕੀ ਹੈ। ਤਾਂ ਮੁੱਖ ਮੰਤਰੀ ਸਾਹਿਬ ਦਾ ਵਾਰ-ਵਾਰ ਇਹਨਾਂ ਨੂੰ ਟਾਰਗੇਟ ਕਰਨਾ, ਉੱਥੋਂ ਇਹ ਜਾਪਦਾ ਹੈ ਕਿ ਇਕੱਲਾ ਉਹਨਾਂ ਦਾ ਦੁੱਖ ਕਿਸਾਨੀ ਮੰਗਾਂ ਤੱਕ ਨਹੀਂ, ਉਹਨਾਂ ਦਾ ਦੁੱਖ ਇਹ ਵੀ ਹੈ ਕਿ ਜਦ ਉਹਨਾਂ ਦੀ ਪੁਲਿਸ ਕੋਈ ਬੰਦਾ ਮਾਰ ਦੇਵੇ ਤਾਂ ਉਦੋਂ ਕੋਈ ਬੋਲਦਾ ਤਾਂ ਉਹ ਬੋਲਦੇ ਆ ਇਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਪੁਲਿਸੀਆ ਜ਼ਬਰ ਕਿਵੇਂ ਹੁੰਦਾ। ਜਦੋਂ ਉਹਨਾਂ ਦੇ ਪੁਲਿਸ ਕੋਈ ਫੇਕ ਐਨਕਾਊਂਟਰ ਕਰ ਦੇਵੇ, ਉਦੋਂ ਬੋਲਦੇ ਆ ਇਹ ਲੋਕ, ਉਹਨਾਂ ਨੂੰ ਇਹ ਵੀ ਪਤਾ ਹੈ। ਸੋ ਇਸੇ ਸਾਰੇ ਜ਼ਬਰ, ਇਸੇ ਸਾਰੇ ਜ਼ੁਲਮ ਦੇ ਖਿਲਾਫ ਜਿਹੜੀ ਆਵਾਜ਼ ਉੱਠਦੀ ਹੈ, ਉਹ ਇਹਨਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਜਨਤਕ ਜਥੇਬੰਦੀਆਂ ਦੀ ਉੱਠਦੀ ਹੈ। ਤੇ ਮੁੱਖ ਮੰਤਰੀ ਸਾਹਿਬ ਕਿਉਂਕਿ ਸਟੇਟ ਦੇ ਹੋਮ ਮਿਨਿਸਟਰ ਵੀ ਨੇ, ਤੇ ਉਹ ਉਹਨਾਂ ਨੀਤੀਆਂ ਨੂੰ ਵੀ ਚਾਹੁੰਦੇ ਨੇ, ਜੋ ਜੋ ਚਾਹੁੰਦੇ ਨੇ ਉਹ ਲਾਗੂ ਹੋ ਜਾਵੇ। ਤਾਂ ਕਿਤੇ ਨਾ ਕਿਤੇ ਜਿੱਥੇ ਵਿਰੋਧੀ ਧਿਰ ਨੇ ਅੜਿੱਕਾ ਬਣਨਾ ਹੁੰਦਾ, ਉੱਥੇ ਅੜਿੱਕਾ ਬਣ ਰਹੀਆਂ ਇਹ ਧਿਰਾਂ। ਹੁਣ ਆਹ ਧਿਰਾਂ ਦਾ ਨਰਿੰਦਰਦੀਪ ਦੇ ਪਰਿਵਾਰ ਨਾਲ ਨਾ ਕੋਈ ਰਿਸ਼ਤੇਦਾਰੀ ਹੈ, ਨਾ ਕੋਈ ਲਿਹਾਜ਼ ਹੈ, ਨਾ ਕੋਈ ਇਹਨਾਂ ਨਾਲ ਸਾਕ ਸੰਬੰਧੀ ਹੈ। ਇਹਨਾਂ ਦਾ ਮਕਸਦ ਤਾਂ ਸਿਰਫ ਇਹੀ ਹੈ ਕਿ ਜ਼ਬਰ ਹੋਇਆ ਤਾਂ ਅਸੀਂ ਜ਼ਬਰ ਖਿਲਾਫ ਬੋਲਣਾ ਹੈ। ਤਾਂ ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਫੇਰ ਜਦੋਂ ਹਰ ਬੰਦੇ ਤੇ ਕੋਈ ਘਟਨਾ ਵਾਪਰਦੀ ਹੈ, ਜਿਹੜੀ ਧਿਰ ਉੱਥੇ ਆ ਕੇ ਖੜਦੀ ਹੈ, ਸਰਕਾਰ ਖਿਲਾਫ ਬੋਲਦੀ ਹੈ, ਤਾਂ ਸਰਕਾਰ ਨੂੰ ਤਕਲੀਫ ਹੋਣੀ ਤਾਂ ਲਾਜ਼ਮੀ ਹੈ। ਸੋ ਸਰਕਾਰ ਕਿਸਾਨ ਜਥੇਬੰਦੀਆਂ ਨੂੰ ਜਿਸ ਤਰੀਕੇ ਨਾਲ ਟਾਰਗੇਟ ਕਰ ਰਹੀ ਹੈ, ਉਹਦੀ ਵਜ੍ਹਾ ਇਹ ਹੈ ਨਾ ਕਿ ਉਹਨਾਂ ਵੱਲੋਂ ਆਪਣੀਆਂ ਮੰਗਾਂ ਲਈ ਦਿੱਤੇ ਜਾ ਰਹੇ ਧਰਨੇ। ਕਿਸਾਨ ਕਿਸਾਨੀ ਦੀਆਂ ਮੰਗਾਂ ਲਈ ਬਥੇਰੇ ਧਰਨੇ ਦਿੰਦੇ ਨੇ, ਉਹ ਧਰਨਿਆਂ 'ਚ ਮੰਗਾਂ ਮਨਵਾ ਵੀ ਲੈਂਦੇ ਨੇ, ਪਰ ਇਹ ਤਾਂ ਨਹੀਂ ਕਿ ਸਰਕਾਰ ਸਿਸਟਮ ਪ੍ਰਬੰਧ ਨੂੰ ਇਹ ਲੋਕ ਤਾਂ ਚੁੱਭਦੇ ਹੋਣ ਕਿਉਂਕਿ ਇਹ ਉਹ ਮੰਗਾਂ ਵੀ ਮਨਵਾਉਣ ਨੂੰ ਚਾਹੁੰਦੇ ਨੇ ਜਿਨ੍ਹਾਂ ਰਾਹੀਂ ਸਰਕਾਰ ਰਾਜ ਕਰਨਾ ਚਾਹੁੰਦੀ ਹੈ। ਜਿਹੜੀ ਪੁਲਿਸ ਇਹਨਾਂ ਦੀ ਜ਼ਬਰ ਢਾਉਂਦੀ ਹੈ, ਕਦੇ ਕਿਸੇ ਦਾ ਪੁੱਤ ਮਾਰ ਦਿੰਦੀ ਹੈ, ਕਦੇ ਕਿਸੇ ਦਾ ਪੁੱਤ ਐਨਕਾਊਂਟਰ 'ਚ ਮਾਰ ਦਿੰਦੀ ਹੈ, ਕਦੇ ਆਪਦੀ ਕਸਟਡੀ 'ਚ ਮਾਰ ਦਿੰਦੀ ਹੈ, ਇਹ ਲੋਕ ਫਿਰ ਬਾਹਰ ਆਉਂਦੇ ਨੇ, ਸੜਕਾਂ ਤੇ ਆਉਂਦੇ ਨੇ, ਸਵਾਲ ਕਰਦੇ ਨੇ। ਪੰਜਾਬ 'ਚ ਕਿਤੇ ਵੀ ਜ਼ਬਰ ਹੋ ਜਾਵੇ, ਕਿਸੇ ਵੀ ਧੱਕਾ ਹੋ ਜਾਵੇ, ਬੋਲਦਾ ਕੌਣ ਹੈ? ਵਿਰੋਧੀ ਧਿਰਾਂ ਕਮਜ਼ੋਰ ਹੈ, ਉਦੋਂ ਬੋਲਦੇ ਆ ਇਹ ਲੋਕ। ਤਾਂ ਕੀ ਇਹੀ ਤਕਲੀਫ ਦੀ ਵਜ੍ਹਾ ਕਿ ਵਾਰ-ਵਾਰ ਟਾਰਗੇਟ ਕਰਨ ਦੀ ਵਜ੍ਹਾ ਵੀ ਇਹੀ ਹੈ? ਅੱਜ ਨਰਿੰਦਰਦੀਪ ਦੇ ਪਰਿਵਾਰ ਦੀ ਆਸ ਕਿਹਨਾਂ ਤੇ ਹੈ? ਇਹਨਾਂ ਹੀ ਜਥੇਬੰਦੀਆਂ ਤੇ। ਇਹੀ ਜਥੇਬੰਦੀਆਂ ਅੱਗੇ ਹੋ ਕੇ ਲੜਾਈ ਲੜ ਰਹੀਆਂ, ਇਹੀ ਜਥੇਬੰਦੀਆਂ ਸਰਕਾਰ ਦੀ ਅੱਖ ਦਾ ਤਿਣ ਬਣੀਆਂ। ਸੋ ਇਸੇ ਕਰਕੇ ਸਾਰਾ ਕੁਝ ਜਿਹੜਾ ਵਰਤਾਰਾ, ਜੋ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ, ਕਿਤੇ ਇਹਨਾਂ ਚੀਜ਼ਾਂ ਕਰਕੇ ਤਾਂ ਨਹੀਂ ਨਿਕਲ ਰਿਹਾ? ਕਿਤੇ ਉਹ ਚਾਹੁੰਦੇ ਆ ਕਿ ਅਸੀਂ ਜੋ ਮਰਜ਼ੀ ਕਰੀਏ, ਜਿਹਨੂੰ ਮਰਜ਼ੀ ਪਰਚਾ ਕਰ ਦਈਏ, ਜਿਹਨੂੰ ਮਰਜ਼ੀ ਦਬਾ ਲਈਏ ਤੇ ਕੋਈ ਬੋਲੇ ਨਾ। ਤੇ ਜਿਵੇਂ ਮਾਲਵਿੰਦਰ ਸਿੰਘ ਮਾਲੀ ਇੱਕ ਸ਼ੇਅਰ ਬੋਲਦੇ ਹੁੰਦੇ ਆ ਕਿ ਉਹ ਚਾਹੁੰਦੇ ਨੇ ਕਿ ਕੋਈ ਵੀ ਫੁੱਲ ਨਾ ਖਿੜੇ, ਤੇ ਜੇਕਰ ਖਿੜੇ ਤਾਂ ਸਾਡੀ ਕੰਸ ਦਾ ਸ਼ਿੰਗਾਰ ਹੋਵੇ, ਇਸ ਤਰੀਕੇ ਨਾਲ ਸ਼ੇਅਰ ਹੈ। ਤੇ ਕੀ ਉਹ ਇਹੀ ਚਾਹੁੰਦੇ ਨੇ? ਸੋ ਇਸੇ ਕਰਕੇ ਜੋ ਕਿਸਾਨ ਜਥੇਬੰਦੀਆਂ ਪ੍ਰਤੀ ਬਿਆਨ ਹੈ, ਉਹ ਲੱਗਦਾ ਇਹਨਾਂ ਚੀਜ਼ਾਂ ਚੋਂ ਨਿਕਲਿਆ ਹੋਇਆ।